ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਰਾਜਪ੍ਰੀਤ ਕੌਰ ਹੈ, ਸ਼੍ਰੀ ਮੁਕਤਸਰ ਸਾਹਿਬ ਦੀ ਰਹਿਣ ਵਾਲੀ ਹਾਂ।
ਜੀ, ਤੁਸੀਂ ਨਰਾਤੇ ਰੱਖੇ ਹੋਏ ਹੋ, ਕਿੰਨੇ ਟਾਈਮ ਤੋਂ ਰੱਖਦੇ ਆ ਰਹੇ ਹੋ ਨਰਾਤੇ? ਕੀ ਕੁਛ ਖਾਂਦੇ ਹੋ ਨਰਾਤਿਆਂ ਦੇ ਟਾਈਮ?
ਮੈਂ 15 ਸਾਲ ਤੋਂ ਨਰਾਤੇ ਰੱਖ ਰਹੀ ਹਾਂ। ਇਹ ਨਰਾਤੇ ਜਦੋਂ ਵੀ ਮਾਤਾ ਦੇ ਮੈਂ ਰੱਖਦੀ ਹਾਂ ਤਾਂ 12 ਵਜੇ ਤੋਂ ਬਾਅਦ ਪਾਣੀ ਪੀਂਦੀ ਹਾਂ, ਚਾਹ ਪੀ ਲਈਦੀ ਬਸ।
ਇਹਦੇ ਨੌ ਨਰਾਤੇ ਪੂਰੇ ਰੱਖਦੇ ਹੋ ਜਾਂ ਤੁਸੀਂ ਜੋੜਾ ਰੱਖਦੇ ਹੋ?
ਨਹੀਂ, ਮੈਂ ਹਰ ਵਾਰੀ ਪੂਰਾ ਹੀ ਰੱਖਦੀ ਹਾਂ ਨਰਾਤੇ, ਨੌ ਨਰਾਤੇ ਪੂਰੇ ਹੀ ਰੱਖਦੀ ਹਾਂ ਮੈਂ।
ਤੁਹਾਨੂੰ ਭੁੱਖ ਪਿਆਸ ਵਗੈਰਾ ਇਹ ਸਭ?
ਨਹੀਂ, ਮਾਤਾ ਦੀ ਕਿਰਪਾ ਨਾਲ ਤਾਂ ਭੁੱਖ ਨਹੀਂ ਲੱਗਦੀ ਗੀ। ਮਾਤਾ ਦੀ ਕਿਰਪਾ ਹੀ ਇੰਨੀ ਆ, ਦਇਆ ਹੀ ਇੰਨੀ ਆ ਕਿ ਭੁੱਖ ਲੱਗਦੀ ਨਹੀਂ ਗੀ। ਬਸ ਪਾਣੀ ਪੀ ਲਈਦਾ, ਚਾਹ ਪੀਂਦੇ ਹਾਂ। ਹਾਂਜੀ।
ਜਿਹੜੇ ਤੁਹਾਡੇ ਕੋਲ ਅੱਜ ਕੰਜਕਾਂ ਪਹੁੰਚੀਆਂ, ਕਿੰਨੀ ਕਿੰਨੀ ਉਮਰ ਦੀਆਂ ਕੰਜਕਾਂ ਸੀ ਤੁਹਾਡੇ ਕੋਲ?
ਕੰਜਕਾਂ ਬਹੁਤ ਛੋਟੀ ਛੋਟੀ ਉਮਰ ਦੀਆਂ ਸੀ ਕਿ ਜਿਨ੍ਹਾਂ ਨੂੰ ਕੰਜਕਾਂ ਨੂੰ ਬੈਠਿਆ ਵੀ ਨਹੀਂ ਜਾਂਦਾ ਸੀ ਸਹੀ ਤਰੀਕੇ ਨਾਲ। ਕੰਜਕਾਂ ਸੀ ਕੋਈ ਸਾਲ ਦੀ, ਕੋਈ 6 ਮਹੀਨਿਆਂ ਦੀ, ਕੋਈ 8 ਸਾਲ ਦੀ ਅਤੇ ਕੋਈ 9 ਸਾਲ ਦੀ। ਬਸ ਇਹਨਾਂ ਨੇ ਛੋਟੀਆਂ ਛੋਟੀਆਂ ਕੰਜਕਾਂ ਸੀਗੀਆਂ। ਹਾਂਜੀ।
ਤੁਸੀਂ ਜਿਹੜਾ ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮਾਤਾ ਦੇ ਭਗਤਾਂ?
ਮੈਂ ਮਾਤਾ ਦੇ ਭਗਤਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੀ ਜੇ ਆਪਾਂ ਨਰਾਤੇ ਰੱਖਦੇ ਹਾਂ, ਦਿਲੋਂ ਦਿਲੋਂ ਸ਼ਰਧਾ ਨਾਲ ਨਰਾਤੇ ਰੱਖੋ, ਮਾਤਾ ਸਭ ਦੀਆਂ ਝੋਲੀਆਂ ਭਰਦੀ ਆ।
ਤੁਹਾਨੂੰ ਵੀ ਮਾਤਾ ਨੇ ਹੁਣ ਤੱਕ ਕੁਛ ਦਿੱਤਾ ਜਾਂ ਤੁਸੀਂ ਇਹ ਨਰਾਤੇ ਰੱਖਦੇ ਹੋ?
ਮਾਤਾ ਨੇ ਬਹੁਤ ਕੁਛ ਦਿੱਤਾ। ਮਾਤਾ ਦੀ ਕਿਰਪਾ ਨਾਲ ਹੀ ਆਪਾਂ ਤੁਰੇ ਫਿਰਦੇ ਹਾਂ। ਮਾਤਾ ਨੇ ਦਿੱਤਾ ਅਤੇ ਆਪਾਂ ਤੁਰੇ ਫਿਰਦੇ ਹਾਂ ਅਤੇ ਖਾਈ ਜਾਂਦੇ ਹਾਂ। ਮੈਂ ਹਰ ਵੇਲੇ ਨਰਾਤੇ ਰੱਖਦੀ ਹਾਂ, ਬਹੁਤ ਵਧੀਆ ਖੁਸ਼ੀਆਂ ਦੀ ਝੋਲੀਆਂ ਭਰ ਕੇ ਉੱਠਦੀ ਹਾਂ ਮੈਂ। ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸਭ ਨੂੰ ਵੀ ਦਿਲੋਂ ਨਰਾਤੇ ਰੱਖੋ, ਮਾਤਾ ਹਮੇਸ਼ਾ ਦਿੰਦੀ ਆ, ਕੋਈ ਲੈਂਦੀ ਨਹੀਂ ਗੀ। ਹਾਂਜੀ, ਜੈ ਮਾਤਾ ਦੀ।
ਤੁਹਾਡਾ ਆਪਣਾ ਮਨਪਸੰਦ ਚੈਨਲ sach bolda news।
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ sach bolda news। ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ sach bolda news।